ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਅੱਜ ਕਰਨੇ ਨੇ ਆਪਾਂ 10ਵੀਂ ਦੇ ਵਿੱਚ ਜਿਹੜੇ ਮੁਹਾਵਰੇ ਨੇ, ਸਿਲੇਬਸ ਸਤੰਬਰ ਤੱਕ ਦੇ ਮੁਹਾਵਰੇ ਕਰਾਂਗੇ। ਅੱਜ ਸੱਸੇ ਤੱਕ ਕਰਾਂਗੇ, ਉਸ ਤੋਂ ਫਿਰ ਅਗਲੀ ਲਾਈਵ ਕਲਾਸ ਦੇ ਵਿੱਚ ਅੱਗੇ ਹੋਰ ਕਰਾਂਗੇ। ਜਿਹੜੇ ਨਾਲ ਜੁੜੇ ਹੋ ਜੀ, ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ। ਹਾਂਜੀ, ਪਹਿਲਾ ਮੁਹਾਵਰਾ ਹੈ ਆਪਣਾ ਉਸਤਾਦੀ ਕਰਨੀ। ਵੈਸੇ ਛੋਟੀਆਂ ਕਲਾਸਾਂ ਤੋਂ ਕਰਦੇ ਆਏ ਹੋ ਤੁਸੀਂ, ਪਰ ਫਿਰ ਵੀ ਇੱਕ ਵਾਰ ਰਿਵਾਈਜ਼ ਹੋ ਜਾਣ, ਫਿਰ ਨੰਬਰ ਕੱਟਣ ਦੀ ਕਿਤੋਂ ਆਸ ਨਹੀਂ ਹੁੰਦੀ, ਠੀਕ, ਕਿਤੋਂ ਮਤਲਬ ਚਾਂਸ ਨਹੀਂ ਹੁੰਦਾ ਵੀ ਕਿਤੋਂ ਨੰਬਰ ਕੱਟ ਜਾਵੇ। ਉਸਤਾਦੀ ਕਰਨੀ ਹੁੰਦੀ ਹੈ ਚਲਾਕੀ ਕਰਨੀ। ਬੇਈਮਾਨ ਲੋਕ ਆਪਣੇ ਨੇੜਲੇ ਬੰਦਿਆਂ ਨਾਲ ਵੀ ਉਸਤਾਦੀ ਕਰ ਜਾਂਦੇ ਹਨ। ਉਂਗਲ ਕਰਨਾ। ਉਂਗਲ ਕਰਨਾ ਹੁੰਦਾ ਦੂਜੇ ਤੇ ਦੋਸ਼ ਲਾਉਣਾ। ਸਾਡੇ ਮੁੱਖ ਅਧਿਆਪਕ ਇੰਨੇ ਇਮਾਨਦਾਰ ਅਤੇ ਸੱਚੇ ਸੁੱਚੇ ਹਨ ਕਿ ਉਹਨਾਂ ਵੱਲ ਕੋਈ ਉਂਗਲ ਨਹੀਂ ਕਰ ਸਕਦਾ। ਉੱਚਾ ਸਾਹ ਨਾ ਕੱਢਣਾ, ਉੱਚੀ ਨਾ ਬੋਲਣਾ। ਜੇ ਘਰ ਵਿੱਚ ਮਾਤਾ ਪਿਤਾ ਜੀ ਸਖਤ ਸੁਭਾਅ ਦੇ ਹੋਣ ਤਾਂ ਉਹਨਾਂ ਦੀ ਹਾਜ਼ਰੀ ਵਿੱਚ ਬੱਚੇ ਉੱਚਾ ਸਾਹ ਨਹੀਂ ਕੱਢਦੇ, ਜਾਂ ਫਿਰ ਬੱਚੇ ਘਰ ਤਾਂ ਬਹੁਤ ਰੌਲਾ ਪਾਉਂਦੇ ਹਨ, ਪਰ ਅਧਿਆਪਕਾਂ ਦੇ ਸਾਹਮਣੇ ਉੱਚਾ ਸਾਹ ਨਹੀਂ ਕੱਢਦੇ। ਕੋਈ ਵੀ ਵਾਕ ਤੁਸੀਂ ਆਪਣੇ ਹਿਸਾਬ ਨਾਲ ਬਣਾਉਣਾ ਹੁੰਦਾ, ਸਿਰਫ ਇਹ ਹੈ ਕਿ ਉਹਦਾ ਅਰਥ ਸਹੀ ਨਿਕਲਣਾ ਚਾਹੀਦਾ, ਇਹ ਨਹੀਂ ਹੈ ਕਿ ਅਰਥ ਕੁਛ ਹੋਰ ਨਿਕਲੇ। ਉੱਚਾ ਨੀਵਾਂ ਬੋਲਣਾ। ਅੱਜ ਕੱਲ੍ਹ ਭਾਵੇਂ ਕੋਈ ਛੋਟੀ ਨੌਕਰੀ ਹੀ ਕਰਦਾ ਹੋਵੇ, ਆਪਣੇ ਅਫਸਰ ਦੁਆਰਾ ਉੱਚਾ ਨੀਵਾਂ ਬੋਲਣਾ ਪਸੰਦ ਨਹੀਂ ਕਰਦਾ। ਉਡੀਕ ਉਡੀਕ ਕੇ ਬੁੱਢਾ ਹੋ ਜਾਣਾ, ਬਹੁਤ ਉਡੀਕ ਕਰਨੀ। ਨੀਲਮ, ਤੈਨੂੰ ਵੀਰੇ ਦੇ ਵਿਆਹ ਤੇ ਉਡੀਕ ਉਡੀਕ ਕੇ ਮੈਂ ਬੁੱਢੀ ਹੋ ਗਈ, ਪਰ ਤੂੰ ਨਾ ਆਈ। 19-21 ਦਾ ਫਰਕ ਹੋਣਾ, ਬਹੁਤ ਘੱਟ ਫਰਕ ਹੋਣਾ। ਸਾਡੀ ਸ਼੍ਰੇਣੀ ਵਿੱਚ ਪਹਿਲਾ ਅਤੇ ਦੂਜਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਦੇ ਅੰਕਾਂ ਵਿੱਚ ਕੇਵਲ 19-21 ਦਾ ਫਰਕ ਸੀ। ਹਾਂਜੀ, ਕੋਈ ਅਰਥ ਨਾ ਪਤਾ ਲੱਗੇ ਤਾਂ ਕਮੈਂਟ ਕਰਿਓ ਜ਼ਰੂਰ, ਜੇ ਚੰਗਾ ਲੱਗਦਾ। ਜੇ ਕੋਈ ਵੀ ਚੀਜ਼ ਕੁਝ ਵੀ ਪੁੱਛਣੀ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ, ਫਿਰ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹਦੇ ਆਨਸਰ ਦੇ ਦਾਂਗੀ ਸਾਰੇ। 19-21 ਦਾ ਫਰਕ ਹੋਣਾ, ਹੋਰ ਵੀ ਤੁਸੀਂ ਬਣਾ ਸਕਦੇ ਹੋ ਬਈ ਉਹ ਦੋਨੇ ਭੈਣ ਭਰਾਵਾਂ ਦੇ ਕੱਦ ਦੇ ਵਿੱਚ 19-21 ਦਾ ਹੀ ਫਰਕ ਹੈ। ਕੋਈ ਨਾਮ ਲਿਖਣਾ, ਠੀਕ ਹੈ ਜੀ, ਉਹ ਜਾਂ ਇਹ, ਇਸ ਨੂੰ ਨਹੀਂ ਲਿਖਣਾ। ਵਾਕ ਦੇ ਵਿੱਚ ਚੰਗਾ ਨਹੀਂ ਲੱਗਦਾ ਹੁੰਦਾ, ਨਾਮ ਲਿਖ ਕੇ ਬਣਾਉਣੇ ਨੇ ਤਾਂ ਫਿਰ ਉਹ ਪ੍ਰਭਾਵ ਜ਼ਿਆਦਾ ਪਾਉਂਦੇ ਨੇ। ਉੱਲੂ ਬਣਾਉਣਾ, ਮੂਰਖ ਬਣਾਉਣਾ। ਜਿਹੜੇ ਦੂਜਿਆਂ ਨੂੰ ਉੱਲੂ ਬਣਾਉਣ ਦੀ ਕੋਸ਼ਿਸ਼ ਕਰਦੇ ਹਨ, ਉਹ ਆਪ ਉੱਲੂ ਹੁੰਦੇ ਹਨ। ਉੱਲੂ ਬੋਲਣਾ, ਸੁੰਨਸਾਨ ਜਗ੍ਹਾ ਹੋਣੀ, ਘਰ ਵਿੱਚ ਬੱਚਿਆਂ ਤੋਂ ਬਿਨਾਂ ਉੱਲੂ ਬੋਲਦੇ ਜਾਪਦੇ ਹਨ। ਅੱਖਾਂ ਅੱਗੇ ਹਨੇਰਾ ਆਉਣਾ, ਘਬਰਾ ਜਾਣਾ। ਗੜਿਆਂ ਨਾਲ ਆਪਣੀ ਫਸਲ ਤਬਾਹ ਹੋਈ ਵੇਖ ਕੇ ਕਿਸਾਨ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਅੱਖਾਂ ਫੇਰ ਲੈਣਾ ਮਤਲਬ ਕਿ ਦੋਸਤੀ ਤੋੜ ਦੇਣਾ। ਜਦੋਂ ਮਹਿੰਦਰ ਕੋਲ ਧਨ ਮੁੱਕ ਗਿਆ ਤਾਂ ਉਸਦੇ ਸਵਾਰਥੀ ਉਤਰਨਾ ਹੁੰਦਾ ਬਹੁਤ ਗੁੱਸੇ 'ਚ ਆਉਣਾ। ਜਲਿਆਂ ਵਾਲੇ ਬਾਗ ਦੀ ਘਟਨਾ ਵੇਖ ਕੇ ਊਧਮ ਸਿੰਘ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ ਤੇ ਉਸਨੇ ਬਦਲਾ ਲੈਣ ਦਾ ਨਿਸ਼ਚਾ ਕੀਤਾ। ਫਿਰ ਲਿਆ ਸੀ ਨਾ ਊਧਮ ਸਿੰਘ ਨੇ ਜਲਿਆਂ ਵਾਲੇ ਬਾਗ ਦਾ ਘਟਨਾ ਦਾ ਬਦਲਾ ਲਿਆ ਸੀ। ਕਿਵੇਂ ਲਿਆ ਸੀ, ਕਮੈਂਟ ਕਰਕੇ ਦੱਸਿਓ ਜ਼ਰੂਰ, ਜਿਹਨੂੰ ਪਤਾ, ਠੀਕ ਹੈ ਜੀ। ਪੜ੍ਹਿਆ ਹੋਇਆ ਤੁਸੀਂ, ਇਹ ਪਤਾ ਹੋਣਾ ਚਾਹੀਦਾ। ਅੱਖੋਂ ਓਹਲੇ ਕਰਨਾ, ਬਿਲਕੁਲ ਵੀ ਪਰੇ ਨਾ ਕਰਨਾ। ਕੋਈ ਵੀ ਮਾਂ ਬਾਹ ਲੱਗਦੀ ਆਪਣੀ ਔਲਾਦ ਨੂੰ ਅੱਖੋਂ ਓਹਲੇ ਨਹੀਂ ਕਰਨਾ ਚਾਹੁੰਦੀ। ਅੱਗ ਨਾਲ ਖੇਡਣਾ, ਔਖੇ ਕੰਮ ਕਰਨੇ। ਸਰਕਸ ਦੇ ਕਲਾਕਾਰ ਆਪਣੇ ਕਰਤੱਵ ਦਿਖਾਉਂਦੇ ਹੋਏ ਅੱਗ ਨਾਲ ਖੇਡਦੇ ਹਨ। ਅੱਗ ਲਾਉਣਾ, ਦੂਜਿਆਂ 'ਚ ਲੜਾਈ ਕਰਾਉਣਾ। ਫਿਰਕਾ ਪ੍ਰਸਤ ਲੋਕ ਆਪਣੇ ਸਵਾਰਥ ਲਈ ਸ਼ਾਂਤੀ ਨਾਲ ਵਸਦੇ ਵੱਖ-ਵੱਖ ਧਰਮਾਂ ਦੇ ਲੋਕਾਂ ਵਿੱਚ ਫਿਰਕਾ ਪ੍ਰਸਤੀ ਦੀ ਅੱਗ ਲਾਉਂਦੇ ਹਨ। ਅੱਡੀਆਂ ਚੁੱਕ ਚੁੱਕ ਵੇਖਣਾ, ਬਹੁਤ ਉਡੀਕ ਕਰਨੀ। ਹਰਦੀਪ ਦੇ ਪਿਤਾ ਜੀ ਨੇ ਅੱਜ ਆਉਣਾ ਹੈ, ਉਹ ਸਵੇਰ ਤੋਂ ਹੀ ਅੱਡੀਆਂ ਚੁੱਕ ਚੁੱਕ ਕੇ ਉਹਨਾਂ ਦਾ ਰਾਹ ਵੇਖਦੀ ਹੈ। ਅੱਡੀ ਚੋਟੀ ਦਾ ਜ਼ੋਰ ਲਾਉਣਾ, ਮਤਲਬ ਬਹੁਤ ਮਿਹਨਤ ਕਰਨੀ। ਨੌਕਰੀ ਪ੍ਰਾਪਤ ਕਰਨ ਲਈ ਸੋਹਣ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਉਸ, ਉਹ, ਇਹ ਨਹੀਂ ਸ਼ਬਦ ਵਰਤਣੇ ਹੈਗੇ, ਤਾਂ ਉੱਥੇ ਕੋਈ ਨਾਮ ਵਰਤਣਾ, ਠੀਕ ਹੈ ਜੀ। ਅੱਡੀ ਨਾ ਲੱਗਣਾ, ਬਹੁਤ ਚਾਅ ਹੋਣਾ। ਸਕੂਲ ਦੀਆਂ ਸਾਲਾਨਾ ਖੇਡਾਂ ਵੇਲੇ ਪੀਟੀ ਮਾਸਟਰ ਦੀ ਤਾਂ ਅੱਡੀ ਨਹੀਂ ਸੀ ਲੱਗਦੀ। ਅਣਿਆਈ ਮੌਤ ਮਰਨਾ, ਬਿਨਾਂ ਘੱਟ ਉਮਰ ਦੇ ਵਿੱਚ ਮਰ ਜਾਣਾ। ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਕਰਕੇ ਹਾਦਸੇ ਹੁੰਦੇ ਹਨ, ਜਿਨ੍ਹਾਂ ਵਿੱਚ ਕਈ ਲੋਕ ਅਣਿਆਈ ਮੌਤ ਮਰਦੇ ਹਨ। ਅੱਤ ਚੁੱਕਣਾ, ਅੱਤ ਚੁੱਕਣਾ ਹੁੰਦਾ ਵੀ ਬਹੁਤ ਗਲਤ ਕੰਮ ਕਰਨੇ। ਕਈ ਮੋਟਰ ਚਾਲਕਾਂ ਨੇ ਤਾਂ ਇੰਨੀ ਅੱਤ ਚੁੱਕੀ ਹੁੰਦੀ ਹੈ ਕਿ ਉਹ ਭੀੜ ਵਾਲੀਆਂ ਥਾਵਾਂ ਤੋਂ ਵੀ ਤੇਜ਼ ਰਫ਼ਤਾਰ ਨਾਲ ਮੋਟਰਸਾਈਕਲ ਚਲਾਉਂਦੇ ਲੰਘ ਜਾਂਦੇ ਹਨ। ਅਵਾ ਤਵਾ ਬੋਲਣਾ, ਵੱਧ ਘੱਟ ਬੋਲਣਾ। ਸ਼ਰਾਬ ਪੀਣ ਦਾ ਇੱਕ ਔਗਣ ਇਹ ਵੀ ਹੈ ਕਿ ਸ਼ਰਾਬੀ ਨਸ਼ੇ ਵਿੱਚ ਅਵਾ ਤਵਾ ਬੋਲਦਾ ਹੈ, ਜਿਸ ਕਾਰਨ ਕਈ ਵਾਰ ਲੜਾਈ ਵੀ ਹੋ ਜਾਂਦੀ ਹੈ। ਅਲਖ ਮੁਕਾਉਣਾ, ਖਤਮ ਕਰ ਦੇਣਾ। ਰਾਜੇ ਮਹਾਰਾਜਿਆਂ ਦੇ ਜ਼ਮਾਨੇ ਵਿੱਚ ਜੇ ਕੋਈ ਉਹਨਾਂ ਦਾ ਵਿਰੋਧ ਕਰਦਾ ਸੀ ਤਾਂ ਉਸ ਦੀ ਅਲਖ ਮੁਕਾ ਦਿੱਤੀ ਜਾਂਦੀ ਸੀ। ਅਲੂਣੀ ਸਿੱਲ ਝੱਟਣਾ, ਔਖੇ ਕੰਮ ਕਰਨਾ। ਜਿਹੜੇ ਵਿਦਿਆਰਥੀ ਦੀ ਪੜ੍ਹਨ ਵਿੱਚ ਦਿਲਚਸਪੀ ਨਹੀਂ ਹੁੰਦੀ, ਉਸ ਲਈ ਪੜ੍ਹਾਈ ਕਰਨੀ ਅਲੂਣੀ ਸਿੱਲ ਚੱਟਣ ਵਾਂਗ ਹੁੰਦੀ ਹੈ। ਮਤਲਬ ਕਿ ਉਹਦਾ ਦਿਲ ਜੀ ਕਰਦਾ ਨਹੀਂ ਹੁੰਦਾ, ਪਰ ਫਿਰ ਵੀ ਕਰਨਾ ਪੈਂਦਾ। ਠੀਕ ਹੈ ਜੀ। ਤਾਂ ਅੱਗੇ ਹੈ ਜੀ, ਅੰਨ੍ਹੇ ਅੱਗੇ ਦੀਵੇ ਬਾਲਣੇ। ਅੰਨ੍ਹੇ ਅੱਗੇ ਦੀਵੇ ਬਾਲਣ ਦਾ ਅਰਥ ਹੁੰਦਾ ਵੀ ਕੋਈ ਫਰਿਆਦ ਦਾ ਅਸਰ ਨਾ ਹੋਣਾ, ਜੋ ਮਰਜ਼ੀ ਕਹੀ ਜਾਓ, ਵੀ ਉਹਨੇ ਜਿਹਨੂੰ ਕਹਿਣਾ ਉਹਨੇ ਕੋਈ ਸੁਣਨਾ ਨਾ। ਅੰਗਰੇਜ਼ੀ ਰਾਜ ਵਿੱਚ ਭਾਰਤੀਆਂ ਦਾ ਸਰਕਾਰ ਅੱਗੇ ਦਾਦ ਫਰਿਆਦ ਕਰਨਾ ਅੰਨ੍ਹੇ ਅੱਗੇ ਦੀਵੇ ਬਾਲਣ ਵਾਲੀ ਗੱਲ ਹੁੰਦੀ ਸੀ।
ਆਪਣੀ ਲੱਤ ਉੱਪਰ ਰੱਖਣੀ, ਆਪਣੀ ਹੀ ਗੱਲ ਮਨਾਉਣੀ। ਜਿਹੜਾ ਵਿਅਕਤੀ ਹਰ ਗੱਲ ਵਿੱਚ ਆਪਣੀ ਲੱਤ ਉੱਪਰ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਘਮੰਡੀ ਅਤੇ ਜਿੱਦੀ ਕਿਹਾ ਜਾਂਦਾ ਹੈ। ਆਪਣੇ ਪੈਰੀਂ ਆਪ ਕੁਹਾੜਾ ਮਾਰਨਾ, ਆਪਣਾ ਨੁਕਸਾਨ ਆਪੇ ਕਰਾਉਣਾ। ਜਿਹੜੇ ਕਰਮਚਾਰੀ ਕੰਮ ਕਰਨ ਦੀ ਥਾਂ ਵਿਹਲੇ ਰਹਿਣ ਦੀ ਆਦਤ ਪਾ ਲੈਂਦੇ ਹਨ, ਉਹ ਆਪਣੇ ਪੈਰੀਂ ਆਪ ਕੁਹਾੜਾ ਮਾਰਦੇ ਹਨ। ਆਪਣੇ ਮੂੰਹੋਂ ਮੀਆਂ ਮਿੱਠੂ ਬਣਨਾ, ਆਪਣੀਆਂ ਸਿਫਤਾਂ ਆਪੇ ਕਰਨਾ। ਆਪਣੇ ਗੁਣਾਂ ਕਰਕੇ ਜੇ ਕੋਈ ਦੂਜਾ ਤੁਹਾਡੀ ਪ੍ਰਸ਼ੰਸਾ ਕਰੇ ਤਾਂ ਚੰਗਾ ਹੈ, ਪਰ ਆਪਣੇ ਮੂੰਹੋਂ ਮੀਆਂ ਮਿੱਠੂ ਬਣਨਾ ਚੰਗੀ ਗੱਲ ਨਹੀਂ। ਆਲੇ ਕੌਡੀ ਛਿੱਕੇ ਕੌਡੀ ਕਰਨਾ, ਆਨੇ ਬਹਾਨੇ ਲਾਉਣੇ। ਮੈਂ ਜਦੋਂ ਵੀ ਦਫ਼ਤਰ ਆਉਂਦਾ ਹਾਂ, ਬਾਬੂ ਆਲੇ ਕੌਡੀ ਛਿੱਕੇ ਕੌਡੀ ਕਰ ਦਿੰਦਾ ਹੈ। ਸਿੱਧੀ ਤਰ੍ਹਾਂ ਗੱਲ ਨਹੀਂ ਕਰਦਾ ਕਿ ਉਹ ਚਾਹ ਪਾਣੀ ਪੀਣਾ ਚਾਹੁੰਦਾ ਹੈ। ਚਾਹ ਪਾਣੀ ਪੀਣਾ ਹੁੰਦਾ ਬਈ ਰਿਸ਼ਵਤ ਲੈਣੀ ਚਾਹੁੰਦਾ। ਠੀਕ ਹੈ ਜੀ, ਇਹ ਵੀ ਇੱਕ ਮੁਹਾਵਰਾ ਹੀ ਹੈ। ਆਵਾ ਉਤ ਜਾਣਾ, ਸਾਰਿਆਂ ਦਾ ਹੀ ਵਿਗੜੇ ਹੋਣਾ। ਉਸ ਦਾ ਇੱਕ ਭਰਾ ਸ਼ਰਾਬੀ ਹੈ, ਦੂਜਾ ਜੁਆਰੀ ਹੈ ਤੇ ਤੀਜਾ ਕਬੂਤਰਬਾਜੀ ਦਾ ਸ਼ੌਂਕ ਰੱਖਦਾ ਹੈ। ਗੱਲ ਕੀ, ਉਹਨਾਂ ਦਾ ਤਾਂ ਆਵਾ ਹੀ ਉੱਤਿਆ ਪਿਆ ਹੈ। ਹੁਣ ਉਸ ਦਾ ਇੱਕ ਭਰਾ ਦੀ ਜਗ੍ਹਾ ਇੱਥੇ ਤੁਸੀਂ ਸੁਰਿੰਦਰ ਦਾ ਇੱਕ ਭਰਾ, ਕੁਛ ਵੀ ਕੋਈ ਨਾਮ ਲਾ ਸਕਦੇ ਹੋ। ਠੀਕ ਹੈ ਜੀ, ਨਾਮ ਲਾਓਗੇ ਤਾਂ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ, ਫਿਰ ਨੰਬਰ ਨਹੀਂ ਕੱਟਦਾ। ਐਗਜ਼ਾਮੀਨਰ ਦੇ ਉੱਤੇ ਚੰਗਾ ਪ੍ਰਭਾਵ ਪੈਂਦਾ, ਫਿਰ ਤੁਹਾਡੇ ਨੰਬਰ ਵਧੀਆ ਆਉਂਦੇ ਨੇ। ਆਈ ਚਲਾਈ ਕਰਨਾ, ਮਸਾਂ ਹੀ ਗੁਜ਼ਾਰਾ ਕਰਨਾ। ਘਰ ਦੀ ਆਮਦਨ ਨਾਲ ਮਸਾਂ ਹੀ ਆਈ ਚਲਾਈ ਹੁੰਦੀ ਹੈ। ਮੇਰੀ ਪੜ੍ਹਾਈ ਦੇ ਖਰਚ ਜੋਗੇ ਪੈਸਿਆਂ ਦਾ ਪ੍ਰਬੰਧ ਬਹੁਤ ਔਖਾ ਹੁੰਦਾ ਹੈ। ਜਾਂ ਇੱਥੇ ਵਰਤ ਸਕਦੇ ਹੋ ਤੁਸੀਂ ਕਿ ਅੱਜ ਕੱਲ੍ਹ ਲੋਕਾਂ ਦੀ ਆਮਦਨ ਬਹੁਤੀ ਨਹੀਂ ਹੈਗੀ ਹੈ, ਸਭ ਦੀ ਮਸਾਂ ਆਈ ਚਲਾਈ ਹੀ ਹੁੰਦੀ ਹੈ। ਆਸਾਂ ਉੱਤੇ ਪਾਣੀ ਫਿਰ ਜਾਣਾ, ਜੋ ਸੋਚਿਆ ਹੋਵੇ ਉਹ ਕੰਮ ਨਾ ਹੋਣਾ। ਨਰਿੰਦਰ ਦਾ 10ਵੀਂ ਵਿੱਚ ਤੀਜਾ ਦਰਜਾ ਆਉਣ ਕਾਰਨ ਜਾਣੋ ਉਸ ਦੀਆਂ ਆਸਾਂ ਤੇ ਪਾਣੀ ਹੀ ਫਿਰ ਗਿਆ। ਆਹੂ ਲਾਹੁਣਾ, ਗਲ ਵੱਢ ਦੇਣੇ। ਸਾਹਿਬਜ਼ਾਦਾ ਅਜੀਤ ਸਿੰਘ ਨੇ ਚਮਕੌਰ ਦੀ ਲੜਾਈ ਵਿੱਚ ਦੁਸ਼ਮਣਾਂ ਦੇ ਆਹੂ ਲਾਹ ਸੁੱਟੇ। ਆਟੇ ਵਿੱਚ ਲੂਣ ਹੋਣਾ, ਬਹੁਤ ਘੱਟ ਗਿਣਤੀ ਹੋਣੀ। ਅੰਗਰੇਜ਼ਾਂ ਦੇ ਰਾਜ ਵਿੱਚ ਸਕੂਲ ਜਾਂਦੇ ਬੱਚਿਆਂ ਦੀ ਗਿਣਤੀ ਆਟੇ ਵਿੱਚ ਲੂਣ ਸੀ। ਇਸ ਦੇ ਉਲਟ ਹੁਣ ਆਜ਼ਾਦ ਭਾਰਤ ਦੇ ਵਿੱਚ ਸਕੂਲ ਨਾ ਜਾਣ ਵਾਲੇ ਬੱਚਿਆਂ ਦੀ ਗਿਣਤੀ ਆਟੇ ਦੇ ਵਿੱਚ ਲੂਣ ਬਰਾਬਰ ਹੈ। ਆਂਦਰਾਂ ਠਾਰਨਾ। ਆਂਦਰਾਂ ਠਾਰਨਾ ਹੁੰਦਾ ਚੰਗੇ ਕੰਮ ਕਰਨਾ। ਜਿਹੜੇ ਵਿਦਿਆਰਥੀ ਮਿਹਨਤ ਨਾਲ ਪੜ੍ਹਾਈ ਕਰਦੇ ਹਨ, ਉਹ ਨਾ ਕੇਵਲ ਆਪਣੇ ਅਧਿਆਪਕਾਂ ਨੂੰ ਚੰਗੇ ਲੱਗਦੇ ਹਨ, ਸਗੋਂ ਆਪਣੇ ਮਾਪਿਆਂ ਦੀਆਂ ਆਂਦਰਾਂ ਵੀ ਠਾਰਦੇ ਹਨ, ਕਿਉਂਕਿ ਜੇ ਚੰਗੇ ਕੰਮ ਕਰਨਗੇ ਤਾਂ ਫਿਰ ਮਾਂ-ਬਾਪ ਆਪੇ ਖੁਸ਼ ਹੁੰਦੇ ਨੇ। ਆਪਣਾ ਉੱਲੂ ਸਿੱਧਾ ਕਰਨਾ, ਕੱਲਾ ਆਪਣੇ ਹੀ ਕੰਮ ਸਹੀ ਕਰਨੇ, ਦੂਜੇ ਦਾ ਪਿਆ ਵਿਗੜ ਜਾਵੇ। ਕਈ ਵਿਅਕਤੀ ਆਪਣਾ ਉੱਲੂ ਸਿੱਧਾ ਕਰਨ ਦੀ ਦੂਜਿਆਂ ਨਾਲ ਦੋਸਤੀ ਦਾ ਵਿਖਾਵਾ ਵੀ ਕਰਦੇ ਹਨ, ਵੀ ਉਹ ਦੂਜਾ ਆਪਣਾ ਕਰਨਾ, ਉਹਨਾਂ ਨੇ ਆਪਣਾ ਕੱਢਣਾ ਹੁੰਦਾ ਕੰਮ ਤੇ ਦਿਖਾਉਂਦੇ ਨੇ ਉਹ ਦੂਜਿਆਂ ਨਾਲ ਦੋਸਤੀ ਕਰਕੇ। ਆਪਣੀ ਢਾਈ ਪਾ ਖਿਚੜੀ ਵੱਖਰੀ ਪਕਾਉਣੀ, ਅਲੱਗ ਹੋ ਕੇ ਰਹਿਣਾ। ਤੈਨੂੰ ਸਾਰਿਆਂ ਨਾਲ ਰਲ ਕੇ ਰਹਿਣਾ ਚਾਹੀਦਾ ਹੈ। ਆਪਣੀ ਢਾਈ ਪਾ ਖਿਚੜੀ ਵੱਖਰੀ ਪਕਾਉਣੀ ਚੰਗੀ ਗੱਲ ਨਹੀਂ। ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ, ਆਪਣੇ ਔਗਣਾਂ ਵੱਲ ਦੇਖਣਾ। ਕਿਸੇ ਵੱਲ ਉਂਗਲ ਕਰਨ ਤੋਂ ਪਹਿਲਾਂ ਸਾਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ ਹੈ। ਇੱਕ ਅੱਖ ਨਾਲ ਵੇਖਣਾ, ਸਭ ਨੂੰ ਬਰਾਬਰ ਸਮਝਣਾ। ਲੋਕ ਉਸ ਨੇਤਾ ਨੂੰ ਪਸੰਦ ਕਰਦੇ ਹਨ ਜੋ ਸਭ ਨੂੰ ਇੱਕ ਅੱਖ ਨਾਲ ਵੇਖਦਾ ਹੈ। ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦੇਣਾ, ਗੱਲ ਤੇ ਅਮਲ ਨਾ ਕਰਨਾ ਕਿਸੇ ਤੇ ਵੀ। ਲੋਕ ਉਸ ਹਾਕਮ ਦਾ ਸਤਿਕਾਰ ਨਹੀਂ ਕਰਦੇ ਜਿਹੜਾ ਕਿਸੇ ਦੀ ਦਾਦ ਫਰਿਆਦ ਨੂੰ ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦਿੰਦਾ ਹੈ।
ਇੱਕ ਦੀਆਂ ਚਾਰ ਸੁਣਾਉਣਾ, ਬਹੁਤਾ ਬੋਲਣਾ। ਉਸਨੇ ਆਪਣਾ ਦੋਸ਼ ਨਹੀਂ ਮੰਨਣਾ, ਉਹਨੂੰ ਕੁਝ ਕਹੋਗੇ ਤਾਂ ਉਹ ਇੱਕ ਦੀਆਂ ਚਾਰ ਸੁਣਾਏਗਾ। ਇੱਕੋ ਰੱਸੇ ਫਾਹੇ ਦੇਣਾ, ਸਾਰਿਆਂ ਨੂੰ ਬਰਾਬਰ ਸਜ਼ਾ ਦੇਣੀ। ਕਸੂਰ ਚਾਹੇ ਕਿਸੇ ਦਾ ਵੀ ਵੱਧ ਘੱਟ ਹੋਵੇ, ਸਜ਼ਾ ਸਭ ਨੂੰ ਬਰਾਬਰ। ਅੰਗਰੇਜ਼ੀ ਰਾਜ ਵਿੱਚ ਨਿਆਂ ਕੇਵਲ ਦਿਖਾਵੇ ਮਾਤਰ ਲਈ ਸੀ। ਬਹੁਤੀ ਵਾਰੀ ਇੱਕ ਦੇ ਕਸੂਰ ਬਦਲੇ ਸਭ ਨੂੰ ਇੱਕੋ ਰੱਸੇ ਫਾਹੇ ਲਾਇਆ ਜਾਂਦਾ ਸੀ। ਇੱਕੋ ਤੱਕੜੀ ਦੇ ਵੱਟੇ ਹੋਣਾ, ਇੱਕੋ ਜਿਹੀਆਂ ਆਦਤਾਂ ਹੋਣਾ। ਚੋਰ ਬਜ਼ਾਰੀਏ ਭਾਵੇਂ ਕਿਸੇ ਵੀ ਦੇਸ਼ ਜਾਂ ਪ੍ਰਾਂਤ ਦੇ ਹੋਣ, ਇੱਕੋ ਤੱਕੜੀ ਦੇ ਵੱਟੇ ਹੁੰਦੇ ਨੇ। ਮਤਲਬ ਕਿ ਉਹਨਾਂ ਨੇ ਉਹੀ ਗਲਤ ਕਰਨਾ ਹੀ ਹੁੰਦਾ, ਚਾਹੇ ਉਹ ਕਿਤੇ ਮਰਜ਼ੀ ਵੱਸ ਜਾਣ। ਚਾਹੇ ਇੱਜ਼ਤ ਨੂੰ ਵੱਟਾ ਲਾਉਣਾ, ਇੱਜ਼ਤ ਨੂੰ ਵੱਟਾ ਲਾਉਣਾ ਹੁੰਦਾ ਆਪਣਾ ਮਾਣ ਸਤਿਕਾਰ ਘਟਾਉਣਾ। ਜਿਹੜੇ ਲੋਕ ਬੇਈਮਾਨੀ, ਰਿਸ਼ਵਤਖੋਰੀ ਜਾਂ ਚੋਰ ਬਜ਼ਾਰੀ ਆਦਿ ਕੁਕਰਮਾਂ ਰਾਹੀਂ ਦੇਸ਼ ਧਰੋਹ ਕਰਦੇ ਹਨ, ਉਹ ਦੇਸ਼ ਦੀ ਇੱਜ਼ਤ ਨੂੰ ਵੱਟਾ ਲਾਉਂਦੇ ਹਨ। ਇੱਟ ਕੁੱਤੇ ਦਾ ਵੈਰ ਹੋਣਾ, ਭਾਰੀ ਦੁਸ਼ਮਣੀ ਹੋਣਾ। ਕਿਹਾ ਜਾਂਦਾ ਹੈ ਕਿ ਸੱਪ ਅਤੇ ਨਿਉਲੇ ਦਾ ਆਪਸ ਵਿੱਚ ਇੱਟ ਕੁੱਤੇ ਦਾ ਵੈਰ ਹੈ। ਇੱਟ ਚੁੱਕਦੇ ਨੂੰ ਪੱਥਰ ਚੁੱਕਣਾ, ਦੁਸ਼ਮਣੀ ਪੂਰੀ ਉਹ ਵਿਰੋਧ ਕਰਨਾ। ਭਾਰਤ ਭਾਵੇਂ ਸ਼ਾਂਤੀ ਦਾ ਪੁਜਾਰੀ ਹੈ, ਤਾਂ ਵੀ ਇਹ ਇੱਟ ਚੁੱਕਦੇ ਨੂੰ ਪੱਥਰ ਚੁੱਕ ਕੇ ਮੁਕਾਬਲਾ ਕਰਨ ਲਈ ਤਿਆਰ ਰਹਿੰਦਾ ਹੈ। ਇੱਟ ਨਾਲ ਇੱਟ ਖੜਕਾਉਣਾ, ਬਦਲਾ ਲੈਣਾ। ਪੁਰਾਣੇ ਸਮੇਂ ਵਿੱਚ ਕਈ ਵਾਰ ਜਦੋਂ ਹਮਲਾ ਹੁੰਦਾ ਸੀ ਤਾਂ ਸ਼ਹਿਰਾਂ ਤੇ ਨਗਰਾਂ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਂਦੀ ਸੀ, ਜਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਠੀਕ ਹੈ ਜੀ। ਈਦ ਦਾ ਚੰਨ ਹੋਣਾ, ਬਹੁਤ ਦੇਰ ਬਾਅਦ ਮਿਲਣਾ। ਕਿੱਥੇ ਰਹਿੰਦਾ ਹੈ? ਬੜੀ ਦੇਰ ਬਾਅਦ ਮਿਲਿਆ ਹੈ, ਤੂੰ ਤਾਂ ਈਦ ਦਾ ਚੰਨ ਹੋ ਗਿਆ ਹੈ। ਈਨ ਮੰਨਣਾ, ਆਪਣੇ ਆਪ ਨੂੰ ਦੂਜੇ ਦੇ ਅਧੀਨ ਕਰ ਲੈਣਾ। ਸਾਹਿਬਜ਼ਾਦਿਆਂ ਨੇ ਆਪਣੀ ਜਾਨ ਦੇ ਦਿੱਤੀ, ਪਰ ਜ਼ਾਲਮ ਹਾਕਮਾਂ ਦੀ ਈਨ ਨਾ ਮੰਨੀ। ਸੱਜੀ ਬਾਂਹ ਹੋਣਾ, ਪੱਕਾ ਸਾਥੀ ਹੋਣਾ। ਭਾਰਤ ਅਮਨ ਪਸੰਦ ਦੇਸ਼ਾਂ ਦੀ ਸੱਜੀ ਬਾਂਹ ਹੈ। ਸੱਤਰਿਆ ਬਹੱਤਰਿਆ ਜਾਣਾ, ਮਤਲਬ ਘੱਟ ਦਿਮਾਗ ਰਹਿ ਜਾਣਾ। ਜਦੋਂ ਬਜ਼ੁਰਗਾਂ ਦੇ ਤਜਰਬੇ ਤੋਂ ਲਾਭ ਉਠਾਉਣਾ ਚਾਹੀਦਾ ਹੈ, ਉਹਨਾਂ ਨੂੰ ਸੱਤਰਿਆ ਬਹੱਤਰਿਆ ਕਹਿ ਕੇ ਦੁਰਕਾਰਨਾ ਨਹੀਂ ਚਾਹੀਦਾ, ਦੁਰਕਾਰ ਹੈ ਇੱਥੇ। ਸੱਤੀ ਕੱਪੜੀ ਅੱਗ ਲੱਗਣਾ, ਬਹੁਤ ਗੁੱਸਾ ਆ ਜਾਣਾ। ਸਰਦਾਰ ਮਹਿੰਦਰ ਸਿੰਘ ਵਰਗੇ ਨੇਕ ਅਤੇ ਸ਼ਰੀਫ ਇਨਸਾਨ ਉੱਤੇ ਚੋਰੀ ਦੇ ਝੂਠੇ ਇਲਜ਼ਾਮ ਨੂੰ ਸੁਣ ਕੇ ਮੇਰੇ ਸੱਤੀ ਕੱਪੜੀ ਅੱਗ ਲੱਗ ਗਈ, ਸਹਿ ਨਾ ਸਕਣਾ। ਸੱਪ ਸੁੰਘ ਜਾਣਾ, ਚੁੱਪ ਹੀ ਕਰ ਜਾਣਾ। ਕਈ ਲੋਕ ਆਪਣੇ ਹੱਕਾਂ ਲਈ ਤਾਂ ਰੌਲਾ ਪਾਉਂਦੇ ਹਨ, ਪਰ ਜਦੋਂ ਉਹਨਾਂ ਦੇ ਫਰਜ਼ ਦੀ ਗੱਲ ਕਰੋ ਤਾਂ ਉਹਨਾਂ ਨੂੰ ਸੱਪ ਸੁੰਘ ਜਾਂਦਾ ਹੈ। ਸੱਪਾਂ ਨੂੰ ਦੁੱਧ ਪਿਆਉਣਾ, ਦੁਸ਼ਮਣਾਂ ਨੂੰ ਪਾਲਣਾ। ਦੁਸ਼ਮਣਾਂ ਨੂੰ, ਚੋਰ ਬਜ਼ਾਰੀਆਂ ਅਤੇ ਦੇਸ਼ ਧਰੋਹੀਆਂ ਨੂੰ ਕਾਨੂੰਨ ਦੇ ਸ਼ਿਕੰਜੇ ਤੋਂ ਬਚਾਉਣਾ ਸੱਪਾਂ ਨੂੰ ਦੁੱਧ ਪਿਆਉਣਾ ਹੈ। ਸਬਰ ਦਾ ਘੁੱਟ ਭਰਨਾ, ਸਬਰ ਕਰ ਲੈਣਾ। ਸੰਗਠਿਤ ਹੋਏ ਮਨੁੱਖ ਹੀ ਜ਼ੁਲਮ ਅਤੇ ਅਨਿਆਂ ਦਾ ਮੁਕਾਬਲਾ ਕਰ ਸਕਦੇ ਹਨ। ਇਕੱਲੇ ਮਨੁੱਖ ਨੂੰ ਤਾਂ ਜ਼ੁਲਮ ਅੱਗੇ ਸਬਰ ਦਾ ਘੁੱਟ ਭਰਨਾ ਪੈਂਦਾ ਹੈ। ਸਬਰ ਦਾ ਪਿਆਲਾ ਛਲਕਣਾ, ਸਬਰ ਦਾ ਪਿਆਲਾ ਛਲਕਣਾ ਹੁੰਦਾ ਵੀ ਸਬਰ ਖਤਮ ਹੋ ਜਾਣਾ। ਜਦੋਂ ਗੁਲਾਮ ਕੌਮਾਂ ਦੇ ਸਬਰ ਦਾ ਪਿਆਲਾ ਛਲਕ ਜਾਂਦਾ ਹੈ ਤਾਂ ਉਹ ਗੁਲਾਮੀ ਦਾ ਜੂਲਾ ਲਾਹੁਣ ਲਈ ਤਤਪਰ ਹੋ ਜਾਂਦੇ ਹਨ। ਠੀਕ ਹੈ ਜੀ। ਸਮੇਂ ਦੀ ਨਬਜ਼ ਪਛਾਣਨਾ, ਸਮਾਂ ਦੇਖ ਕੇ ਉਹੀ ਜਿਹੀ ਗੱਲ ਕਰਨੀ। ਸਿਆਣੇ ਮਾਪੇ ਸਮੇਂ ਦੀ ਨਬਜ਼ ਪਛਾਣਦੇ ਹੋਏ ਆਪਣੇ ਬੱਚਿਆਂ ਨਾਲ ਲਚਕਦਾਰ ਵਤੀਰਾ ਰੱਖਦੇ ਹਨ। ਸ਼ਸ਼ੋਪੰਜ ਵਿੱਚ ਪੈ ਜਾਣਾ, ਸੋਚਾਂ 'ਚ ਪੈ ਜਾਣਾ। ਠੀਕ ਅਗਵਾਈ ਨਾ ਮਿਲਣ ਕਰਕੇ ਕਈ ਵਿਦਿਆਰਥੀ ਚੋਣਵੇਂ ਵਿਸ਼ਿਆਂ ਦੀ ਚੋਣ ਬਾਰੇ ਸ਼ਸ਼ੋਪੰਜ ਵਿੱਚ ਪਏ ਰਹਿੰਦੇ ਹਨ, ਕੋਈ ਡਿਸੀਜਨ ਨਾ ਲੈ ਸਕਣਾ। ਸ਼ਰਮ ਨਾਲ ਪਾਣੀ ਪਾਣੀ ਹੋ ਜਾਣਾ, ਬਹੁਤ ਸ਼ਰਮੀਲਾ ਹੋਣਾ। ਕੱਚੇ ਇਮਤਿਹਾਨਾਂ ਵਿੱਚ ਜਦੋਂ ਮਨੀਟਰ ਕੋਲੋਂ ਨਕਲ ਮਾਰਨ ਲਈ ਰੱਖੇ ਕਾਗਜ਼ ਫੜੇ ਗਏ ਤਾਂ ਉਹ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਸਾਹ ਸੱਤ ਮੁੱਕ ਜਾਣਾ, ਬਹੁਤ ਸਾਹ ਸੱਤ ਮੁੱਕ ਜਾਣਾ ਮਤਲਬ ਕਿ ਵੀ ਜਮਾਂ ਹੀ ਸੁਸਤ ਹੋ ਜਾਣਾ। ਮੈਂ ਤਾਂ ਪਹਿਲੇ ਦਰਜੇ ਦੀ ਆਸ ਲਾਈ ਬੈਠਾ ਸੀ, ਪਰ ਨਤੀਜਾ ਨਿਕਲਣ ਤੇ ਅਖਬਾਰ ਵਿੱਚ ਜਦੋਂ ਮੈਨੂੰ ਆਪਣਾ ਰੋਲ ਨੰਬਰ ਨਾ ਦਿਸਿਆ ਤਾਂ ਮੇਰਾ ਸਾਹ ਸੱਤ ਮੁੱਕ ਗਿਆ। ਸਾਹ ਨਾ ਲੈਣ ਦੇਣਾ, ਬਹੁਤ ਕੰਮ ਹੋਣੇ। ਮਾਤਾ ਜੀ ਮੈਨੂੰ ਆਪ ਅੰਗਰੇਜ਼ੀ ਪੜ੍ਹਾਉਣਾ ਚਾਹੁੰਦੇ ਹਨ, ਪਰ ਉਹਨਾਂ ਨੂੰ ਤਾਂ ਘਰ ਦੇ ਕੰਮ ਹੀ ਸਾਹ ਨਹੀਂ ਲੈਣ ਦਿੰਦੇ। ਸਾਖੀ ਭਰਨਾ, ਸਾਖੀ ਭਰਨਾ ਹੁੰਦਾ ਦੱਸਣਾ। ਜਲਿਆਂਵਾਲਾ ਬਾਗ ਅੰਗਰੇਜ਼ਾਂ ਦੇ ਜ਼ੁਲਮ ਦੀ ਸਾਖੀ ਭਰਦਾ ਹੈ। ਉੱਥੇ ਆਪਾਂ ਜਾ ਕੇ ਜਦ ਗੋਲੀਆਂ ਦੇ ਨਿਸ਼ਾਨ ਦੇਖਦੇ ਆ ਤਾਂ ਫਿਰ ਆਪਾਂ ਨੂੰ ਆਪਣੇ ਸਾਰੇ ਅੱਖਾਂ ਦੇ ਸਾਹਮਣੇ ਆ ਜਾਂਦਾ ਉਹ ਕਿ ਇੱਥੇ ਕੀ ਕੀ ਵਾਪਰਿਆ ਹੋਣਾ। ਠੀਕ ਹੈ ਜੀ। ਸਿੱਕਾ ਜੰਮਣਾ, ਸਿੱਕਾ ਜੰਮਣਾ ਹੁੰਦਾ ਰਾਜ ਚੱਲਣਾ। ਹਿੰਦ ਪਾਕ ਦੀ ਜੰਗ ਵੇਲੇ ਬਹਾਦਰ ਰਾਜੂ ਨੇ ਆਪਣੀ ਤੋਪ ਨਾਲ ਦੁਸ਼ਮਣਾਂ ਦੇ ਜਹਾਜ਼ ਫੁੰਡ ਫੁੰਡ ਕੇ ਆਪਣੀ ਨਿਸ਼ਾਨੇਬਾਜ਼ੀ ਦਾ ਸਿੱਕਾ ਜਮਾ ਦਿੱਤਾ। ਸਿੱਧੇ ਮੂੰਹ ਗੱਲ ਨਾ ਕਰਨਾ, ਮਤਲਬ ਖੁਸ਼ ਹੋ ਕੇ ਨਾ ਬੋਲਣਾ। ਉਸ ਹੈਂਕੜਬਾਜ਼ ਦੀ ਲਾਟਰੀ ਕੀ ਨਿਕਲ ਆਈ ਆ, ਉਹ ਕਿਸੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ। ਸਿਰ ਉੱਤੋਂ ਪਾਣੀ ਲੰਘਣਾ, ਸਾਰਾ ਕੁਝ ਤਬਾਹ ਹੋ ਜਾਣਾ। ਕੋਈ ਵੀ ਮਾਂ ਆਪਣੇ ਬੱਚੇ ਉੱਪਰ ਹੱਥ ਨਹੀਂ ਚੁੱਕਣਾ ਚਾਹੁੰਦੀ, ਪਰ ਜਦੋਂ ਬੱਚੇ ਦੀਆਂ ਭੈੜੀਆਂ ਆਦਤਾਂ ਕਰਕੇ ਪਾਣੀ ਸਿਰ ਉੱਪਰੋਂ ਲੰਘ ਜਾਵੇ ਤਾਂ ਉਸ ਬੱਚੇ ਨੂੰ ਸਜ਼ਾ ਦੇਣ ਤੋਂ ਵੀ ਨਹੀਂ ਝਿਜਕਦੀ। ਸਿਰ ਸਿਹਰਾ ਆਉਣਾ, ਵਡਿਆਈ ਮਿਲਣਾ। ਸਕੂਲ ਦਾ ਨਤੀਜਾ 100% ਆਉਣ ਦਾ ਸਿਹਰਾ ਸਾਡੇ ਮਿਹਨਤੀ ਅਧਿਆਪਕਾਂ ਸਿਰ ਹੈ। ਸਿਰ ਤੇ ਖੱਫਣ ਬੰਨ੍ਹਣਾ, ਮਰਨ ਲਈ ਤਿਆਰ ਹੋ ਜਾਣਾ। ਦੇਸ਼ ਭਗਤ ਸਿਰ ਤੇ ਖੱਫਣ ਬੰਨ੍ਹ ਕੇ ਆਜ਼ਾਦੀ ਦੀ ਲਹਿਰ ਵਿੱਚ ਕੁੱਦ ਪਏ। ਸਿਰ ਖਾਣਾ, ਰੌਲਾ ਪਾਉਣਾ। ਬੱਚਿਆਂ ਦੀਆਂ ਫਰਮਾਇਸ਼ਾਂ ਤੋਂ ਤੰਗ ਆ ਕੇ ਮਾਂ ਨੇ ਕਿਹਾ, "ਚੁੱਪ ਕਰਕੇ ਬੈਠੋ, ਮੇਰਾ ਸਿਰ ਨਾ ਖਾਓ।" ਸਿਰ ਖੁਰਕਣ ਦੀ ਵਿਹਲ ਨਾ ਹੋਣਾ, ਬਿਲਕੁਲ ਸਮਾਂ ਨਾ ਹੋਣਾ। ਵਿਆਹ ਵਿੱਚ ਇੰਨਾ ਕੰਮ ਸੀ ਕਿ ਸਾਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਸੀ। ਸਿਰ ਤਲੀ ਤੇ ਧਰਨਾ, ਮਰਨ ਲਈ ਤਿਆਰ ਹੋ ਜਾਣਾ। ਫੌਜੀ ਜਵਾਨ ਸਿਰ ਤਲੀ ਤੇ ਧਰ ਕੇ ਸਰਹੱਦਾਂ ਦੀ ਰਾਖੀ ਕਰਦੇ ਹਨ। ਸਿਰ ਉੱਤੇ ਹੱਥ ਰੱਖਣਾ, ਆਸਰਾ ਦੇਣਾ। ਸਿਰ ਉੱਤੇ ਹੱਥ ਰੱਖਣਾ, ਕਿਸੇ ਨੂੰ ਆਸਰਾ ਦੇਣਾ। ਠੀਕ ਹੈ ਜੀ।
ਤਾਂ ਕਿ ਗੁਰੂ ਜੀ ਨੇ ਬਾਬਾ ਬਚਿੱਤਰ ਸਿੰਘ ਦੇ ਸਿਰ ਉੱਤੇ ਹੱਥ ਰੱਖਿਆ ਤੇ ਉਸਨੇ ਦੁਸ਼ਮਣ ਦੇ ਮਸਤ ਹਾਥੀ ਨੂੰ ਵੀ ਪਛਾੜ ਦਿੱਤਾ। ਥਾਪੜਾ ਦੇਣਾ ਹੁੰਦਾ, ਸਿਰ ਉੱਤੇ ਹੱਥ ਰੱਖਣਾ, ਉਹਨੂੰ ਹੋਰ ਤਿਆਰ ਕਰਨਾ, ਮਤਲਬ ਕਿ ਤੁਸੀਂ ਵਧੀਆ ਕਰ ਸਕਦੇ ਹੋ। ਸਿਰ ਉੱਤੇ ਕੁੰਡਾ ਨਾ ਹੋਣਾ, ਕੋਈ ਆਸਰਾ ਨਾ ਹੋਣਾ। ਸਿਰ ਉੱਤੇ ਕੁੰਡਾ ਨਾ ਹੋਣ ਕਰਕੇ ਮੁੰਡੇ ਦੀਆਂ ਆਦਤਾਂ ਵਿਗੜ ਗਈਆਂ। ਸਿਰ ਉੱਤੇ ਜੂੰ ਨਾ ਸਰਕਣਾ, ਕੋਈ ਅਸਰ ਨਾ ਹੋਣਾ। ਹੁਣ ਫੇਲ ਹੋਣ ਤੇ ਕਿਉਂ ਰੋਂਦਾ ਹੈ? ਜਦੋਂ ਤੈਨੂੰ ਪੜ੍ਹਨ ਲਈ ਕਹਿੰਦੇ ਸਾਂ ਤਾਂ ਤੇਰੇ ਸਿਰ ਉੱਤੇ ਜੂੰ ਨਹੀਂ ਸੀ ਸਰਕਦੀ। ਸਿਰ ਉੱਤੇ ਪੈਰ ਰੱਖ ਕੇ ਨੱਸਣਾ, ਬਹੁਤ ਤੇਜ਼ ਦੌੜਨਾ। ਸਿਪਾਹੀ ਨੂੰ ਵੇਖਦਿਆਂ ਜੇਬ ਕਤਰਾ ਸਿਰ ਉੱਤੇ ਪੈਰ ਰੱਖ ਕੇ ਨੱਸ ਗਿਆ। ਇਹ ਸਿਰ ਉੱਤੇ ਪੈਰ ਰੱਖ ਕੇ ਇਹ ਨਹੀਂ ਹੈ ਵੀ ਪੈਰ ਚੱਕ ਕੇ ਸਿਰ ਤੇ ਰੱਖਣੇ, ਉਹ ਮਤਲਬ ਇੰਨੀ ਤੇਜ਼ ਦੌੜਨਾ ਵੀ ਪੈਰ ਹੇਠਾਂ ਲੱਗਦੇ ਮਹਿਸੂਸ ਹੀ ਨਾ ਹੋਣੇ। ਸਿਰ ਪੈਰ ਨਾ ਹੋਣਾ, ਕਿਸੇ ਗੱਲ ਦੀ ਕੋਈ ਸਹੀ ਢੰਗ ਦੀ ਗੱਲ ਨਾ ਕਰਨਾ। ਵਕਤਾ 1 ਘੰਟਾ ਬੋਲਦਾ ਰਿਹਾ, ਪਰ ਉਸਦੇ ਭਾਸ਼ਣ ਦਾ ਕੋਈ ਸਿਰ ਪੈਰ ਨਾ ਹੋਣ ਕਾਰਨ ਸਰੋਤਿਆਂ ਦੇ ਪੱਲੇ ਕੁਝ ਨਾ ਪਿਆ। ਸਿਰ ਧੜ ਦੀ, ਵਕਤਾ ਹੁੰਦਾ ਬੋਲਣ ਵਾਲਾ, ਭਾਸ਼ਣ ਕਰਨ ਵਾਲਾ। ਸਿਰ ਧੜ ਦੀ ਬਾਜੀ ਲਾਉਣਾ, ਸਾਰਾ ਕੁਝ ਲੁਟਾਉਣ ਲਈ ਤਿਆਰ ਹੋ ਜਾਣਾ। ਡਾਕੂਆਂ ਦੇ ਹਮਲੇ ਸਮੇਂ ਪਿੰਡ ਦੇ ਸਾਰੇ ਲੋਕ ਸਿਰ ਧੜ ਦੀ ਬਾਜੀ ਲਾਉਣ ਲਈ ਤਿਆਰ ਹੋ ਗਏ, ਜਿਸ ਕਾਰਨ ਡਾਕੂਆਂ ਨੂੰ ਭੱਜਣਾ ਪਿਆ। ਸਿਰ ਨਾ ਚੁੱਕਣਾ, ਅੱਗੇ ਨਹੀਂ ਬੋਲ ਸਕਣਾ। ਬਾਬਾ ਜੀ ਦੇ ਸਖਤ ਸੁਭਾਅ ਕਾਰਨ ਸਾਡੇ ਘਰ ਵਿੱਚ ਕੋਈ ਵੀ ਉਹਨਾਂ ਅੱਗੇ ਸਿਰ ਨਹੀਂ ਚੁੱਕਦਾ। ਸਿਰ ਮੱਥੇ ਉੱਤੇ ਮੰਨਣਾ, ਸਾਰਾ ਕੁਝ ਮੰਨ ਲੈਣਾ। ਠੀਕ ਗੱਲ ਸਿਰ ਮੱਥੇ ਉੱਤੇ ਮੰਨਣੀ ਚਾਹੀਦੀ ਹੈ, ਕਹਿਣ ਵਾਲਾ ਭਾਵੇਂ ਕੋਈ ਵੀ ਹੋਵੇ। ਸਿਰ ਮਾਰਨਾ, ਮਨਾ ਕਰ ਦੇਣਾ। ਮੈਨੂੰ ਆਸ ਸੀ ਕਿ ਥੋੜ੍ਹੀ ਜਿੰਨੀ ਜਾਣ ਪਛਾਣ ਹੋਣ ਕਰਕੇ ਦੁਕਾਨਦਾਰ ਮੈਨੂੰ ਉਧਾਰ ਦੇ ਦੇਵੇਗਾ, ਪਰ ਉਹਨੇ ਮੇਰੀ ਗੱਲ ਸੁਣਦਿਆਂ ਹੀ ਸਿਰ ਮਾਰ ਦਿੱਤਾ, ਮਤਲਬ ਮਨਾ ਕਰਤਾ। ਸਿਰੋਂ ਨੰਗੀ ਹੋਣਾ, ਕਿਸੇ ਦਾ ਵਿਧਵਾ ਹੋ ਜਾਣਾ, ਪਤੀ ਦਾ ਮਰ ਜਾਣਾ। ਅਵਤਾਰ ਕੌਰ ਦਾ ਪਤੀ ਦੁਰਘਟਨਾ ਵਿੱਚ ਮਾਰਿਆ ਗਿਆ। ਉਹ ਨੌਕਰੀ ਕਰਦੀ ਸੀ, ਇਸ ਲਈ ਉਸਨੇ ਸਿਰੋਂ ਨੰਗੀ ਹੋ ਜਾਣ ਤੇ ਵੀ ਆਪਣੇ ਬੱਚਿਆਂ ਦੀ ਪੜ੍ਹਾਈ ਜਾਰੀ ਰੱਖੀ। ਸੁਹਾਗ ਲੁੱਟ ਲੈਣਾ, ਪਤੀ ਨੂੰ ਮਾਰ ਦੇਣਾ। ਜੰਗ ਵਿੱਚ ਅਨੇਕਾਂ ਇਸਤਰੀਆਂ ਦੇ ਸੁਹਾਗ ਲੁੱਟੇ ਜਾਂਦੇ ਹਨ। ਸੁੱਕ ਕੇ ਤੀਲਾ ਹੋਣਾ, ਬਹੁਤ ਕਮਜ਼ੋਰ ਹੋ ਜਾਣਾ। ਲੰਮੀ ਬਿਮਾਰੀ ਕਾਰਨ ਉਹ ਸੁੱਕ ਕੇ ਤੀਲਾ ਹੋ ਗਿਆ। ਸੁੱਕਣੇ ਪਾ ਛੱਡਣਾ, ਸੁੱਕਣੇ ਪਾ ਛੱਡਣਾ, ਬਹੁਤ ਉਡੀਕ ਕਰਾਣੀ। ਸਕੂਲ ਦੇ ਸਮਾਗਮ ਵਿੱਚ ਮੁੱਖ ਮਹਿਮਾਨ 2 ਘੰਟੇ ਲੇਟ ਆਇਆ, ਇਸ ਲਈ ਵਿਦਿਆਰਥੀ 2 ਘੰਟੇ ਸੁੱਕਣੇ ਪਏ ਰਹੇ। ਜਾਂ ਜੇ ਤੁਸੀਂ ਇੰਨੀ ਹੀ ਦੇਰ ਨਾਲ ਆਉਣਾ ਸੀ ਤਾਂ ਮੈਨੂੰ ਪਹਿਲਾਂ ਹੀ ਕਿਉਂ ਸੁੱਕਣੇ ਪਾ ਛੱਡਿਆ? ਸ਼ੇਖ ਚਿੱਲੀ ਦੇ ਪਲਾਅ ਪਕਾਉਣਾ, ਹਵਾ 'ਚ ਗੱਲਾਂ ਕਰਨੀਆਂ। ਵਿਹਲੇ ਹੱਥ ਤੇ ਹੱਥ ਧਰ ਕੇ ਸ਼ੇਖ ਚਿੱਲੀ ਦੇ ਪਲਾਅ ਪਕਾਉਣ ਨਾਲੋਂ ਚੰਗਾ ਹੈ ਹਿੰਮਤ ਨਾਲ ਕੋਈ ਕੰਮ ਕੀਤਾ ਜਾਵੇ। ਸੇਕ ਲੱਗਣਾ, ਦਰਦ ਹੋਣਾ। ਜੇ ਦੇਸ਼ ਵਿੱਚ ਕਿਸੇ ਵੀ ਪ੍ਰਕਾਰ ਦੀ ਬਦਅਮਨੀ ਹੋਵੇ ਤਾਂ ਉਸ ਦਾ ਸੇਕ ਹਰ ਪਰਿਵਾਰ ਨੂੰ ਲੱਗਦਾ ਹੈ। ਮਤਲਬ ਕਿ ਉਹਦੇ 'ਚ ਫਿਰ ਇਹ ਨਹੀਂ ਹੈ ਵੀ ਕੋਈ ਇੱਕ ਸੁਖੀ ਰਹਿ ਲੂਗਾ, ਬਾਕੀ ਦੁਖੀ ਹੋਣਗੇ ਸਾਰੇ। ਜੇ ਦੁੱਖ ਆਉਂਦਾ ਤਾਂ ਫਿਰ ਉਹ 'ਚ ਸਾਰੇ ਦੁਖੀ ਹੁੰਦੇ ਨੇ। ਸੁਰ ਮਿਲਣਾ, ਸਭ ਦੀ ਰਾਏ ਮਿਲ ਜਾਣੀ। 10ਵੀਂ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਸੁਰ ਚੰਗੀ ਮਿਲੀ ਹੈ, ਆਸ ਹੈ ਨਤੀਜਾ ਸ਼ਾਨਦਾਰ ਆਵੇਗਾ। ਸੁੱਤੀ ਕਲਾ ਜਗਾਉਣਾ, ਕਿਸੇ ਨੂੰ ਉਤਸ਼ਾਹਿਤ ਕਰਨਾ ਗਲਤ ਕੰਮ ਕਰਨ ਵਾਸਤੇ। ਫਿਰਕਾ ਪ੍ਰਸਤੀ ਨੂੰ ਹਵਾ ਦੇਣੀ ਸੁੱਤੀ ਕਲਾ ਜਗਾਉਣਾ ਹੈ। ਸੁੱਖ ਦੀ ਨੀਂਦਰੇ ਸੌਣਾ, ਬਿਨਾਂ ਟੈਨਸ਼ਨ ਤੋਂ ਸੌ ਜਾਣਾ, ਠੀਕ ਹੈ। ਪ੍ਰੀਖਿਆ ਮੁੱਕਣ ਤੇ ਵਿਦਿਆਰਥੀ ਕੁਝ ਸਮਾਂ ਤਾਂ ਸੁੱਖ ਦੀ ਨੀਂਦਰੇ ਸੌਂਦੇ ਹਨ। ਸੁੱਖ ਦਾ ਸਾਹ ਆਉਣਾ, ਸੁੱਖ ਦਾ ਸਾਹ ਆਉਣਾ ਮਤਲਬ ਕਿ ਥੋੜ੍ਹਾ ਆਰਾਮ ਮਹਿਸੂਸ ਕਰਨਾ। ਜੰਗ ਬੰਦ ਹੋਈ ਤਾਂ ਸਭ ਨੇ ਸੁੱਖ ਦਾ ਸਾਹ ਲਿਆ। ਸੁੱਕੇ ਬਾਗ ਹਰੇ ਹੋਣਾ, ਕੁਝ ਮਿਲ ਜਾਣਾ, ਠੀਕ ਹੈ, ਕੋਈ ਪ੍ਰਾਪਤੀ ਕਰ ਲੈਣੀ, ਉਦੋਂ ਕਹਿੰਦੇ ਨੇ। ਮਾਪਿਆਂ ਨੇ ਅੱਤ ਗਰੀਬੀ ਵਿੱਚ ਆਪਣੇ ਬੱਚੇ ਨੂੰ ਡਾਕਟਰੀ ਦੀ ਪੜ੍ਹਾਈ ਕਰਵਾਈ, ਜਦੋਂ ਉਹਦੇ ਨੌਕਰੀ ਲੱਗੀ ਤਾਂ ਮਾਪਿਆਂ ਦੇ ਸੁੱਕੇ ਬਾਗ ਹਰੇ ਹੋ ਗਏ। ਸ਼ੇਰ ਹੋ ਜਾਣਾ, ਸ਼ੇਰ ਹੋ ਜਾਣਾ, ਆਪਣੇ ਆਪ ਨੂੰ ਤਾਕਤਵਰ ਸਮਝਣਾ। ਡਾਕੂਆਂ ਦੇ ਮੁਕਾਬਲੇ ਵਿੱਚ ਘਰ ਵਾਲੇ ਘਬਰਾ ਗਏ ਸਨ, ਪਰ ਜਦੋਂ ਪਿੰਡ ਵਾਲੇ ਉਹਨਾਂ ਦੀ ਮਦਦ ਲਈ ਆ ਗਏ ਤਾਂ ਘਰ ਵਾਲੇ ਵੀ ਸ਼ੇਰ ਹੋ ਗਏ। ਸ਼ੇਰ ਦੀ ਮੁੱਛ ਫੜਨਾ, ਦੁਸ਼ਮਣ ਨਾਲ ਪੰਗਾ ਲੈਣਾ। ਦੁਸ਼ਮਣ ਨੂੰ ਪਤਾ ਹੈ ਕਿ ਸਾਡੀਆਂ ਸਰਹੱਦਾਂ ਵੱਲ ਤੱਕਣਾ ਸ਼ੇਰ ਦੀ ਮੁੱਛ ਫੜਨਾ ਹੈ, ਮਤਲਬ ਆਪਣੇ ਤੋਂ ਤਕੜੇ ਨਾਲ ਛੇੜਖਾਨੀ ਕਰਨੀ। ਸੈਲ ਪੱਥਰ ਹੋਣਾ, ਸੈਲ ਪੱਥਰ ਹੋਣਾ ਹੁੰਦਾ ਵੀ ਬਿਲਕੁਲ ਇਹ ਕੋਈ ਉਹ ਰਹਿਣਾ ਨਾ ਬੰਦੇ 'ਚ ਆਪਣੀ, ਬੰਦ ਹੋ ਜਾਣਾ ਸਾਰਾ ਕੁਝ। ਨਾਗਾਸਾਕੀ ਤੇ ਹੀਰੋਸ਼ੀਮਾ ਉੱਤੇ ਬੰਬ ਡਿੱਗਣ ਨਾਲ ਅਨੇਕਾਂ ਲੋਕ ਮਾਰੇ ਗਏ, ਜਿਹੜੇ ਬਚ ਵੀ ਗਏ ਉਹ ਸਦਮੇ ਨਾਲ ਸੈਲ ਪੱਥਰ ਹੋ ਗਏ, ਮਤਲਬ ਕਿ ਉਹ ਨਾ ਕੁਝ ਸੋਚ ਸਕਦੇ ਨੇ ਤੇ ਨਾ ਕੁਝ ਉਹਨਾਂ 'ਚ ਕਰਨ ਦੀ ਤਾਕਤ ਹੈ। ਸੋਹਲੇ ਸੁਣਾਉਣਾ, ਸੋਹਲੇ ਸੁਣਾਉਣਾ, ਕੁਝ ਨਾ ਕੁਝ ਬੋਲਣਾ। ਬੱਚਿਆਂ ਦੀ ਲੜਾਈ ਕਰਕੇ ਕਈ ਮਾਪੇ ਆਪਸ ਵਿੱਚ ਹੀ ਉਲਝ ਕੇ ਇੱਕ ਦੂਜੇ ਨੂੰ ਸੋਹਲੇ ਸੁਣਾਉਣ ਲੱਗ ਪੈਂਦੇ ਹਨ। ਸੋਤਰ ਸੁੱਕ ਜਾਣਾ, ਘਬਰਾ ਜਾਣਾ। ਕਈ ਬੱਚੇ ਇੰਨੇ ਕੋਮਲਚਿੱਤ ਹੁੰਦੇ ਹਨ ਕਿ ਉਹਨਾਂ ਨੂੰ ਮਾਪੇ ਜਾਂ ਅਧਿਆਪਕ ਕੋਈ ਵੀ ਗੁੱਸੇ ਵਿੱਚ ਕੁਝ ਕਹੇ ਤਾਂ ਉਹਨਾਂ ਦੇ ਸੋਤਰ ਸੁੱਕ ਜਾਂਦੇ ਹਨ। ਸੋਨੇ ਤੇ ਸੁਹਾਗੇ ਦਾ ਕੰਮ ਕਰਨਾ, ਚੰਗਾ, ਇੱਕ ਚੰਗਾ ਹੋਣਾ, ਉਹ ਤੋਂ ਬਾਅਦ ਹੋਰ ਉਹਦੇ ਤੇ ਚੰਗਾ ਹੋ ਜਾਣਾ। ਉਸ ਦੀ ਕਵਿਤਾ ਤਾਂ ਵਧੀਆ ਹੀ ਸੀ, ਪਰ ਉਸ ਦੀ ਸੁਰੀਲੀ ਆਵਾਜ਼ ਨੇ ਸੋਨੇ ਤੇ ਸੁਹਾਗੇ ਦਾ ਅਜਿਹਾ ਕੰਮ ਕੀਤਾ ਕਿ ਰੰਗ ਹੀ ਬੱਝ ਗਿਆ। ਠੀਕ ਹੈ ਜੀ, ਦੋ ਕੰਮਾਂ ਦਾ ਵਧੀਆ ਹੋ ਜਾਣਾ। ਸੋਨੇ ਦੀ ਲੰਕਾ ਬਣਾਉਣਾ, ਇਮਾਨਦਾਰੀ ਨਾਲ ਤਾਂ ਮਸਾਂ ਰੋਟੀ ਟੁੱਕ ਹੀ ਚੱਲਦਾ ਹੈ, ਬੇਈਮਾਨੀ ਕਰਕੇ ਭਾਵੇਂ ਸੋਨੇ ਦੀ ਲੰਕਾ ਬਣਾ ਲਓ। ਬਹੁਤ ਸੋਨੇ ਦੀ ਲੰਕਾ ਬਣਾਉਣਾ ਮਤਲਬ ਬਹੁਤ ਬੇਈਮਾਨੀ ਨਾਲ ਧਨ ਇਕੱਠਾ ਕਰਨਾ। 100 ਦੀ ਇੱਕ ਮੁਕਾਉਣਾ, ਇੱਕ ਗੱਲ ਤੇ ਕਹਾਣੀ ਖਤਮ ਕਰ ਦੇਣੀ। 100 ਦੀ ਇੱਕ ਮੁਕਾਵਾਂ, ਵਿੱਦਿਆ ਉਹ ਹੈ ਜੋ ਵਿਦਿਆਰਥੀ ਨੂੰ ਇੱਕ ਚੰਗਾ ਨਾਗਰਿਕ ਬਣਾਵੇ। ਸ਼ਾਨ ਨੂੰ ਵੱਟਾ ਲਾਉਣਾ, ਕਿਸੇ ਦੀ ਇੱਜ਼ਤ ਰੋਲਣੀ। ਸਰਦਾਰ ਭਗਤ ਸਿੰਘ ਨੇ ਆਪਣੀ ਜਾਨ ਦੇ ਦਿੱਤੀ, ਪਰ ਕੌਮ ਦੀ ਸ਼ਾਨ ਨੂੰ ਵੱਟਾ ਨਹੀਂ ਲੱਗਣ ਦਿੱਤਾ, ਇੱਜ਼ਤ ਨਹੀਂ ਖਰਾਬ ਹੋਣ ਦਿੱਤੀ। ਇਹ ਸੀ ਜੀ ਮੁਹਾਵਰੇ ਜਿਹੜੇ 10ਵੀਂ ਜਮਾਤ ਦੇ ਵਿੱਚ ਨੇ ਤੇ ਸਤੰਬਰ ਤੱਕ ਦੇ ਕਰਾਂਗੇ ਹੁਣ, ਸੱਸੇ ਤੱਕ ਅੱਜ ਹੋ ਗਏ। ਬਾਕੀ ਹੋਰ ਕੀ ਕਰਨਾ ਚਾਹੁੰਦੇ ਹੋ, ਦੱਸਿਓ ਜ਼ਰੂਰ। ਕੁਝ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਵੀ ਕਮੈਂਟ ਕਰਿਓ, ਕਿਉਂਕਿ ਫੇਰ ਹੀ ਪਤਾ ਲੱਗਦਾ ਕਿ ਅੱਗੇ ਕੀ ਕਰਨਾ। ਠੀਕ ਹੈ ਜੀ, ਜਿਹੜੇ ਵੀ ਨਾਲ ਜੁੜੇ ਚੈਨਲ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਠੀਕ ਨਾ ਲੱਗੇ ਜਾਂ ਕੁਝ ਹੋਰ ਪੁੱਛਣਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਤਾਂ ਅਗਲੀ ਵੀਡੀਓ ਦੇ ਵਿੱਚ ਫਿਰ ਮੈਂ ਉਸ ਦਾ ਜਵਾਬ ਦਵਾਂਗੀ। ਕੱਲ੍ਹ ਫੇਰ ਮਿਲਦੇ ਹਾਂ ਜੀ, ਕੱਲ੍ਹ ਕਰਾਂਗੇ ਗੱਲਬਾਤ, ਜੁੜਾਂਗੇ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।